ਸਤਿ ਸ਼੍ਰੀ ਅਕਾਲ, Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। Trump ਨੂੰ ਅਦਾਲਤ ਵੱਲੋਂ ਇੱਕ ਹੋਰ ਝਟਕਾ, ਅਮਰੀਕਾ ਵਿੱਚ ਜੰਮਣ ਵਾਲਿਆਂ ਨੂੰ ਮਿਲਦੀ ਰਹੇਗੀ Citizenship. ਓਰੇਗਨ ਵਿੱਚ ਤੈਨਾਤ ਨਹੀਂ ਹੋਣਗੇ ਕੈਲੀਫੋਰਨੀਆ ਦੇ ਨੈਸ਼ਨਲ ਗਾਰਡਜ਼। Italy ਵਿੱਚ ਦਸ ਪੰਜਾਬੀਆਂ ਦੀ ਗੱਡੀ ਦੇ ਉੱਡ ਗਏ ਪਰਖੱਚੇ, ਚਾਰ ਜਣਿਆਂ ਨੇ ਮੌਕੇ ਤੇ ਦਮ ਤੋੜਿਆ, ਛੇ ਦੀ ਹਾਲਤ ਨਾਜ਼ੁਕ। ਅਮਰੀਕਾ ਵਿੱਚ ਇੱਕ ਹੋਰ ਭਾਰਤੀ ਮੋਟਲ ਮਾਲਕ ਦਾ ਕਤਲ, ਮੋਟਲ ਵਿੱਚ ਰਹਿੰਦੇ ਸ਼ਖਸ ਨੇ ਹੀ ਸਿਰ ਵਿੱਚ ਮਾਰੀ ਗੋਲੀ। ਆਸਟ੍ਰੇਲੀਆ ਵਿੱਚ ਬਜ਼ੁਰਗ ਨੇ ਸੜਕ ਤੇ ਚਲਾ ਦਿੱਤੀਆਂ ਸੌ ਤੋਂ ਵੱਧ ਗੋਲੀਆਂ, ਸਿਡਨੀ ਦੀ ਭੀੜ-ਭਾੜ ਵਾਲੀ ਸੜਕ ਤੇ ਫੈਲ ਗਈ ਦਹਿਸ਼ਤ। ਅਮਰੀਕਾ ਵਿੱਚ ਗੋਰੀ ਨੇ ਆਪਣੇ ਹੀ ਚਾਰ ਬੱਚਿਆਂ ਨੂੰ ਮਾਰ ਦਿੱਤੀ ਗੋਲੀ, ਦੋ ਨੇ ਦਮ ਤੋੜਿਆ, ਦੋ ਦੀ ਹਾਲਤ ਗੰਭੀਰ। canada ਦੀ ਬੱਸ ਵਿੱਚ ਛੁਰੇ ਚਲਾਉਣ ਵਾਲਾ ਪੰਜਾਬੀ ਕਾਬੂ, ਹਰਪ੍ਰੀਤ ਸਿੰਘ ਵਿਰੁੱਧ ਲੱਗੇ ਇਰਾਦਾ ਕਤਲ ਦੇ ਦੋਸ਼। ਤੇ ਹੁਣ ਖਬਰਾਂ ਵਿਸਤਾਰ ਨਾਲ। ਡੋਨਲਡ Trump ਨੂੰ ਅਦਾਲਤੀ ਝਟਕੇ ਲੱਗਣ ਦਾ ਸਿਲਸਿਲਾ ਐਤਵਾਰ ਨੂੰ ਵੀ ਜਾਰੀ ਰਿਹਾ ਅਤੇ ਇੱਕ ਫੈਡਰਲ ਜੱਜ ਵੱਲੋਂ ਓਰੇਗਨ ਸੂਬੇ ਵਿੱਚ ਨੈਸ਼ਨਲ ਗਾਰਡਜ਼ ਦੀ ਤੈਨਾਤੀ ਉੱਤੇ ਆਰਜ਼ੀ ਰੋਕ ਲਾ ਦਿੱਤੀ ਗਈ। ਇਸ ਤੋਂ ਪਹਿਲਾਂ ਅਪੀਲ ਅਦਾਲਤ ਨੇ Trump ਦੇ ਕਾਰਜਕਾਰੀ ਹੁਕਮਾਂ ਨੂੰ ਗੈਰ ਸੰਵਿਧਾਨਕ ਕਰਾਰ ਦਿੰਦਿਆਂ ਅਮਰੀਕਾ ਵਿੱਚ ਜੰਮਣ ਵਾਲਿਆਂ ਲਈ ਨਾਗਰਿਕਤਾ ਦਾ ਹੱਕ ਬਰਕਰਾਰ ਰੱਖਿਆ। ਟੈਲੀਫੋਨ ਤੇ ਕੀਤੀ ਸੁਣਵਾਈ ਦੌਰਾਨ ਜ਼ਿਲ੍ਹਾ ਜੱਜ ਕੈਰਨ ਐਮਰਗਟ ਨੇ ਨੈਸ਼ਨਲ ਗਾਰਡਜ਼ ਦੀ ਤੈਨਾਤੀ ਬਾਰੇ Trump ਸਰਕਾਰ ਦੇ ਹੁਕਮਾਂ ਨੂੰ ਲਾਂਭੇ ਕਰਦਿਆਂ ਕੈਲੀਫੋਰਨੀਆ ਅਤੇ ਓਰੇਗਨ ਦੇ ਪੱਖ ਵਿੱਚ ਫੈਸਲਾ ਸੁਣਾ ਦਿੱਤਾ। ਇਸੇ ਜੱਜ ਵੱਲੋਂ ਓਰੇਗਨ ਦੇ ਨੈਸ਼ਨਲ ਗਾਰਡਜ਼ ਦੀ ਸੂਬੇ ਵਿੱਚ ਤੈਨਾਤੀ ਰੋਕੀ ਗਈ, ਜਿਸ ਮਗਰੋਂ Trump ਸਰਕਾਰ ਨੇ ਕੈਲੀਫੋਰਨੀਆ ਤੋਂ ਨੈਸ਼ਨਲ ਗਾਰਡਜ਼ ਮੰਗਵਾਉਣ ਦਾ ਐਲਾਨ ਕਰ ਦਿੱਤਾ, ਪਰ ਇਹ ਰਾਹ ਵੀ ਆਰਜ਼ੀ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਫਿਲਹਾਲ ਵਾਈਟ ਹਾਊਸ ਵੱਲੋਂ ਜੱਜ ਦੇ ਤਾਜ਼ਾ ਫੈਸਲੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਗਈ। ਇੱਥੇ ਦੱਸਣਾ ਬਣਦਾ ਹੈ ਕਿ ਜਨਵਰੀ ਵਿੱਚ Trump ਦੇ ਸਹੁੰ ਚੁੱਕਣ ਵੇਲੇ ਤੋਂ ਹੀ ਪੋਰਟਲੈਂਡ ਦੇ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਮੁਜ਼ਾਹਰੇ ਹੋ ਰਹੇ ਨੇ। ਕਦੇ ਮਾਮਲਾ ਭਖ ਜਾਂਦਾ ਹੈ ਅਤੇ ਕਦੇ ਆਰਜ਼ੀ ਤੌਰ ਤੇ ਠੰਡਾ ਹੋ ਜਾਂਦਾ ਹੈ। ਓਰੇਗਨ ਦੀ ਗਵਰਨਰ ਟੀਨਾ ਕੋਟੈਕ ਦੀ ਇੱਛਾ ਦੇ ਵਿਰੁੱਧ Trump ਸਰਕਾਰ ਵੱਲੋਂ ਅਠਾਈ ਸਤੰਬਰ ਨੂੰ ਨੈਸ਼ਨਲ ਗਾਰਡਜ਼ ਦੀ ਤੈਨਾਤੀ ਦਾ ਪਹਿਲਾ ਐਲਾਨ ਕੀਤਾ ਗਿਆ।
ਉਧਰ ਐਤਵਾਰ ਸ਼ਾਮ ਜੱਜ ਦੇ ਤਾਜ਼ਾ ਫੈਸਲੇ ਦੀ ਖੁਸ਼ੀ ਮਨਾਉਣ ਕੁਝ ਲੋਕ ਮੁੜ ਇਮੀਗ੍ਰੇਸ਼ਨ ਸੈਂਟਰ ਦੇ ਬਾਹਰ ਇਕੱਤਰ ਹੋ ਗਏ। ਦੂਜੇ ਪਾਸੇ ਇਲੀਨੋਏ ਸੂਬੇ ਵਿੱਚ ਟੈਕਸਸ ਦੇ ਚਾਰ ਸੌ ਵਾਧੂ ਨੈਸ਼ਨਲ ਗਾਰਡਜ਼ ਤਾਇਨਾਤ ਕਰਨ ਦੇ ਹੁਕਮ ਕਿਸੇ ਵੀ ਵੇਲੇ ਜਾਰੀ ਕੀਤੇ ਜਾ ਸਕਦੇ ਨੇ, ਜਿੱਥੇ ਮੁਜ਼ਾਹਰਾਕਾਰੀਆਂ ਅਤੇ ਨੈਸ਼ਨਲ ਗਾਰਡਜ਼ ਦਰਮਿਆਨ ਹਿੰਸਕ ਝੜਪਾਂ ਹੋਣ ਦੀ ਰਿਪੋਰਟ ਹੈ। ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸ਼ਿਕਾਗੋ ਵਿਖੇ ਤਿੰਨ ਸੌ ਨੈਸ਼ਨਲ ਗਾਰਡਜ਼ ਤਾਇਨਾਤ ਕੀਤੇ ਗਏ ਸਨ, ਪਰ ਮੁਜ਼ਾਹਰਾਕਾਰੀਆਂ ਦੀ ਗਿਣਤੀ ਵੀ ਲਗਾਤਾਰ ਵਧਣ ਲੱਗੀ ਅਤੇ ਝੜਪਾਂ ਸ਼ੁਰੂ ਹੋ ਗਈਆਂ। ਕਈ ਥਾਵਾਂ ਤੇ ਰਬੜ ਦੀਆਂ ਗੋਲੀਆਂ ਚੱਲਣ ਅਤੇ ਹੰਝੂ ਗੈਸ ਦੀ ਵਰਤੋਂ ਕੀਤੇ ਜਾਣ ਦੀਆਂ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ। ਹੁਣ ਤੱਕ ਇੱਕ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਦੱਸ ਦਈਏ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਕਾਬੂ ਕਰਨ ਲਈ ਆਰੰਭੇ ਆਪਰੇਸ਼ਨ ਮਿਡਵੇ ਬਲਿਟਜ਼ ਤਹਿਤ ਵੱਡੇ ਪੱਧਰ ਤੇ ਛਾਪੇ ਮਾਰੇ ਜਾ ਰਹੇ ਨੇ। Bureau report, Hamdard T V. ਆਓ ਹੁਣ ਚੱਲਦੇ ਹਾਂ Italy ਵਿੱਚ ਦਸ ਪੰਜਾਬੀ ਨੌਜਵਾਨਾਂ ਨਾਲ ਵਾਪਰੇ ਹੌਲਨਾਕ ਹਾਦਸੇ ਨਾਲ ਸੰਬੰਧਿਤ ਖਬਰ ਵੱਲ। Italy ਵਿੱਚ ਦਸ ਪੰਜਾਬੀਆਂ ਨੂੰ ਲਿਜਾ ਰਹੀ ਗੱਡੀ ਦੇ ਪਰਖੱਚੇ ਉੱਡ ਗਏ ਜਦੋਂ ਇੱਕ ਬੇਕਾਬੂ ਟਰੱਕ ਨੇ ਇਸ ਨੂੰ ਟੱਕਰ ਮਾਰ ਦਿੱਤੀ। ਦੱਖਣੀ Italy ਦੇ ਮਾਤੇਰਾ ਸ਼ਹਿਰ ਨੇੜੇ ਵਾਪਰੇ ਹੌਲਨਾਕ ਹਾਦਸੇ ਦੌਰਾਨ ਚਾਰ ਪੰਜਾਬੀ ਨੌਜਵਾਨਾਂ ਨੇ ਦਮ ਤੋੜ ਦਿੱਤਾ, ਜਿਨ੍ਹਾਂ ਦੀ ਸ਼ਨਾਖਤ ਹਰਵਿੰਦਰ ਸਿੰਘ, ਜਸਕਰਨ ਸਿੰਘ, ਸੁਰਜੀਤ ਸਿੰਘ ਅਤੇ ਮਨੋਜ ਕੁਮਾਰ ਵਜੋਂ ਕੀਤੀ ਗਈ ਹੈ। ਦੂਜੇ ਪਾਸੇ ਛੇ ਪੰਜਾਬੀਆਂ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਏਅਰ ਐਂਬੂਲੈਂਸ ਰਾਹੀਂ ਹਸਪਤਾਲ ਲਿਜਾਇਆ ਗਿਆ। ਪ੍ਰਾਪਤ ਜਾਣਕਾਰੀ ਮੁਤਾਬਕ ਸੱਤ ਮੁਸਾਫਰਾਂ ਦੇ ਬੈਠਣ ਦੀ ਸਮਰੱਥਾ ਵਾਲੀ ਰੈਨੋ ਸੀਨਿਕ ਗੱਡੀ ਵਿੱਚ ਸਵਾਰ ਪੰਜਾਬੀ ਨੌਜਵਾਨ ਖੇਤਾਂ ਵਿੱਚ ਦਿਹਾੜੀ ਲਾ ਕੇ ਪਰਤ ਰਹੇ ਸਨ ਅਤੇ Italy ਦੇ ਮੀਡੀਆ ਮੁਤਾਬਕ ਇਹਨਾਂ ਵਿੱਚੋਂ ਕੋਈ ਵੀ ਮੁਲਕ ਵਿੱਚ ਪੱਕਾ ਨਹੀਂ ਸੀ। ਪੰਜਾਬੀ ਨੌਜਵਾਨ ਮੈਟਾਪੋਂਟੋ ਇਲਾਕੇ ਦੇ ਖੇਤਾਂ ਵਿੱਚ ਸਟ੍ਰਾਬੇਰੀਜ਼ ਤੋੜਨ ਦਾ ਕੰਮ ਕਰਦੇ ਸਨ ਅਤੇ ਆਪਣੀ ਰਿਹਾਇਸ਼ ਤੇ ਪਰਤਣ ਦਾ ਕੋਈ ਹੋਰ ਸਾਧਨ ਨਾ ਹੋਣ ਕਾਰਨ ਅਕਸਰ ਹੀ ਸੈਵਨ ਸੀਟਰ ਗੱਡੀ ਦੀ ਵਰਤੋਂ ਕਰਦੇ। ਹਾਦਸਾ ਅੱਖੀਂ ਦੇਖਣ ਵਾਲਿਆਂ ਨੇ ਦੱਸਿਆ ਕਿ ਟਰੱਕ ਦਾ ਖੱਬਾ ਹਿੱਸਾ ਕਾਰ ਵਿੱਚ ਵੱਜਿਆ ਅਤੇ ਇਹ ਕਈ ਪਲਟੀਆਂ ਖਾਂਦੀ ਹੋਈ ਖਤਾਨਾ ਵਿੱਚ ਜਾ ਡਿੱਗੀ। ਚਾਰ ਜਣਿਆਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ, ਜਿਨ੍ਹਾਂ ਵਿੱਚੋਂ ਇਕੱਤੀ ਸਾਲ ਦਾ ਹਰਵਿੰਦਰ ਸਿੰਘ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਸੀ, ਜਦਕਿ ਵੀਹ ਸਾਲ ਦੇ ਜਸਕਰਨ ਸਿੰਘ ਦਾ ਪਿੰਡ ਰੋਪੜ ਜ਼ਿਲ੍ਹੇ ਵਿੱਚ ਪੈਂਦਾ ਹੈ। ਤੇਤੀ ਸਾਲ ਦਾ ਸੁਰਜੀਤ ਸਿੰਘ ਮੋਗਾ ਜ਼ਿਲ੍ਹੇ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ, ਜਦਕਿ ਮਨੋਜ ਕੁਮਾਰ ਆਦਮਪੁਰ ਦਾ ਰਹਿਣ ਵਾਲਾ ਸੀ। ਪੁਲਿਸ ਮੁਤਾਬਕ ਹਾਦਸੇ ਦੌਰਾਨ ਟਰੱਕ driver ਨੂੰ ਕੋਈ ਸੱਟ ਨਹੀਂ ਲੱਗੀ ਅਤੇ ਉਹ ਮੌਕੇ ਤੇ ਮੌਜੂਦ ਰਿਹਾ। ਹਾਦਸੇ ਦੀ ਗੰਭੀਰਤਾ ਨੂੰ ਵੇਖਦਿਆਂ ਫਾਇਰ ਫਾਈਟਰਸ ਵੀ ਮੌਕੇ ਤੇ ਪੁੱਜੇ ਅਤੇ ਗੱਡੀ ਦਾ ਇੱਕ ਪਾਸਾ ਵੱਢ ਕੇ ਜ਼ਖਮੀਆਂ ਨੂੰ ਬਾਹਰ ਕੱਢਿਆ ਜਾ ਸਕਿਆ। ਪਬਲਿਕ ਪ੍ਰੋਸੀਕਿਊਟਰ ਦੇ ਦਫ਼ਤਰ ਮੁਤਾਬਕ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ ਅਤੇ ਨਿਯਮਾਂ ਦੀ ਉਲੰਘਣਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਉਧਰ ਮਾਤੇਰਾ ਸ਼ਹਿਰ ਦੇ ਮੇਅਰ ਨੇ ਚਾਰ ਜਣਿਆਂ ਦੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ ਇਹਨਾਂ ਦੀਆਂ ਦੇਹਾਂ ਭਾਰਤ ਭੇਜਣ ਵਿੱਚ ਮਦਦ ਕੀਤੀ ਜਾਵੇਗੀ।
ਇੱਥੇ ਦੱਸਣਾ ਬਣਦਾ ਹੈ ਕਿ ਸ਼ਨੀਚਰਵਾਰ ਨੂੰ ਵਾਪਰੇ ਹੌਲਨਾਕ ਹਾਦਸੇ ਤੋਂ ਦੋ ਦਿਨ ਪਹਿਲਾਂ ਹੀ Italy ਵਿੱਚ ਸੈਰ ਸਪਾਟਾ ਕਰਨ ਪੁੱਜੇ ਭਾਰਤੀ ਪਰਿਵਾਰ ਦੇ ਦੋ ਜੀਆਂ ਨੇ ਸੜਕ ਹਾਦਸੇ ਦੌਰਾਨ ਦਮ ਤੋੜ ਦਿੱਤਾ, ਜਦਕਿ ਤਿੰਨ ਬੱਚੇ ਗੰਭੀਰ ਜ਼ਖਮੀ ਹੋ ਗਏ। ਪਚਵੰਜਾ ਸਾਲ ਦਾ ਜਾਵੇਦ ਅਖਤਰ ਮਹਾਰਾਸ਼ਟਰ ਦਾ ਨਾਮੀ ਹੋਟਲ ਕਾਰੋਬਾਰੀ ਸੀ। ਉਹ ਆਪਣੀ ਪਤਨੀ ਆਰਜ਼ੂ ਅਖਤਰ ਅਤੇ ਬੱਚਿਆਂ ਨਾਲ ਯੂਰਪ ਦੀ ਸੈਰ ਕਰ ਰਿਹਾ ਸੀ, ਜਦੋਂ ਗ੍ਰੈਸੈਂਟੋ ਨੇੜੇ ਔਰੇਲੀਆ ਹਾਈਵੇ ਤੇ ਜਾਨਲੇਵਾ ਹਾਦਸਾ ਵਾਪਰ ਗਿਆ। Bureau report, Hamdard T V. ਅਗਲੀ ਖਬਰ ਅਮਰੀਕਾ ਵਿੱਚ ਭਾਰਤੀ ਮੋਟਲ ਮਾਲਕ ਦੀ ਹੱਤਿਆ ਅਤੇ ਸਿੱਖ ਡਾਕਟਰ ਦੀ ਅਚਨਚੇਤ ਹੋਈ ਮੌਤ ਨਾਲ ਸੰਬੰਧਿਤ ਹੈ। ਅਮਰੀਕਾ ਵਿੱਚ ਇੱਕ ਹੋਰ ਭਾਰਤੀ ਮੋਟਲ ਮਾਲਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਜਦਕਿ ਇੱਕ ਸਿੱਖ ਡਾਕਟਰ ਅਚਨਚੇਤ ਦਮ ਤੋੜ ਗਿਆ। ਦੋਵੇਂ ਮਾਮਲੇ ਪੈਂਸਿਲਵੇਨੀਆ ਸੂਬੇ ਵਿੱਚ ਸਾਹਮਣੇ ਆਏ, ਜਿੱਥੇ ਲੈਬਨਨ ਸ਼ਹਿਰ ਵਿੱਚ ਡਾਕਟਰ ਚਰਨਜੋਤ ਸਿੰਘ ਭਰ ਜਵਾਨੀ ਵਿੱਚ ਸਦੀਵੀ ਵਿਛੋੜਾ ਦੇ ਗਿਆ। ਇਲਹਾਨ ਉਮਰ ਵੱਲੋਂ ਡਾਕਟਰ ਚਰਨਜੋਤ ਸਿੰਘ ਦੇ ਪਰਿਵਾਰ ਦੀ ਆਰਥਿਕ ਮਦਦ ਵਾਸਤੇ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ ਹੈ। ਦੂਜੇ ਪਾਸੇ ਪੈਂਸਿਲਵੇਨੀਆ ਦੇ ਪਿਟਸਬਰਗ ਵਿਖੇ ਪੰਜਾਹ ਸਾਲ ਦੇ ਰਾਕੇਸ਼ ਅਹਿਗਬਾਨ ਨੂੰ ਉਸਦੇ ਮੋਟਲ ਵਿੱਚ ਠਹਿਰੇ ਇੱਕ ਸ਼ਖਸ ਨੇ ਗੋਲੀ ਮਾਰ ਦਿੱਤੀ। ਮੀਡੀਆ ਰਿਪੋਰਟ ਮੁਤਾਬਕ ਅਠੱਤੀ ਸਾਲ ਦੇ ਸਟੈਨਲੀ ਵੈਸਟ ਨੇ ਮੋਟਲ ਦੇ ਪਾਰਕਿੰਗ ਲਾਟ ਵਿੱਚ ਪਹਿਲਾਂ ਆਪਣੀ ਮਹਿਲਾ ਸਾਥੀ ਨੂੰ ਗੋਲੀ ਮਾਰੀ। ਗੋਲੀ ਦੀ ਆਵਾਜ਼ ਸੁਣ ਕੇ ਰਾਕੇਸ਼ ਪਾਰਕਿੰਗ ਵੱਲ ਦੌੜਿਆ ਅਤੇ ਜਦੋਂ ਉਸਨੇ ਗੱਡੀ ਵਿੱਚ ਬੈਠੇ ਸਟੈਨਲੀ ਨੂੰ ਪੁੱਛਿਆ ਕਿ ਕੀ ਉਹ ਠੀਕ ਹੈ, ਤਾਂ ਸਟੈਨਲੀ ਨੇ ਗੋਲੀ ਚਲਾ ਦਿੱਤੀ। ਗੋਲੀ ਰਾਕੇਸ਼ ਦੇ ਸਿਰ ਵਿੱਚ ਲੱਗੀ ਅਤੇ ਉਹ ਮੌਕੇ ਤੇ ਹੀ ਦਮ ਤੋੜ ਗਿਆ। ਪੁਲਿਸ ਮੁਤਾਬਕ ਸਟੈਨਲੀ ਦੋ ਹਫ਼ਤੇ ਤੋਂ ਇੱਕ ਔਰਤ ਅਤੇ ਬੱਚੇ ਨਾਲ ਰਾਕੇਸ਼ ਅਹਿਗਬਾਨ ਦੇ ਮੋਟਲ ਵਿੱਚ ਰਹਿ ਰਿਹਾ ਸੀ। ਸਟੈਨਲੀ ਵੱਲੋਂ ਚਲਾਈ ਗੋਲੀ ਨਾਲ ਜ਼ਖਮੀ ਮਹਿਲਾ ਕਿਸੇ ਤਰੀਕੇ ਨਾਲ ਨੇੜਲੇ ਕਾਰੋਬਾਰੀ ਅਦਾਰੇ ਵਿੱਚ ਪੁੱਜ ਗਈ ਅਤੇ ਮਦਦ ਦੀ ਮੰਗ ਕੀਤੀ। ਔਰਤ ਨੂੰ ਬੇਹੱਦ ਨਾਜ਼ੁਕ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸੇ ਦੌਰਾਨ ਮੌਕਾ ਵਾਰਦਾਤ ਤੇ ਪੁੱਜੇ ਪੁਲਿਸ ਅਫਸਰਾਂ ਉੱਤੇ ਵੀ ਸਟੈਨਲੀ ਨੇ ਗੋਲੀਆਂ ਚਲਾ ਦਿੱਤੀਆਂ ਅਤੇ ਇੱਕ ਪੁਲਿਸ ਅਫਸਰ ਜ਼ਖਮੀ ਹੋ ਗਿਆ। ਲੰਮੀ ਜਦੋਜਹਿਦ ਮਗਰੋਂ ਪੁਲਿਸ ਨੇ ਸਟੈਨਲੀ ਨੂੰ ਗ੍ਰਿਫਤਾਰ ਕਰ ਲਿਆ, ਜਿਸ ਵਿਰੁੱਧ ਕਤਲ ਅਤੇ ਇਰਾਦਾ ਕਤਲ ਦੇ ਦੋਸ਼ ਆਇਦ ਕੀਤੇ ਗਏ ਨੇ। ਪਿਟਸਬਰਗ ਦੇ ਕਾਰਜਕਾਰੀ ਪੁਲਿਸ ਮੁਖੀ ਮਾਰਟਿਨ ਡਿਵਾਈਨ ਨੇ ਦੱਸਿਆ ਕਿ ਜ਼ਖਮੀ ਪੁਲਿਸ ਅਫਸਰ ਨੂੰ ਹਸਪਤਾਲ ਤੋਂ ਛੁੱਟੀ ਮਿਲ ਚੁੱਕੀ ਹੈ ਅਤੇ ਉਹ ਆਪਣੇ ਘਰ ਵਿੱਚ ਆਰਾਮ ਕਰ ਰਿਹਾ ਹੈ। ਇਸੇ ਦੌਰਾਨ ਐਲਾਗੈਨੀ ਕਾਉਂਟੀ ਪੁਲਿਸ ਦੇ ਸੁਪਰਡੈਂਟ ਕ੍ਰਿਸਟੋਫਰ ਕੇਨਜ਼ ਨੇ ਕਿਹਾ ਕਿ ਸਟੈਨਲੀ ਗ੍ਰਿਫਤਾਰ ਹੋ ਚੁੱਕਾ ਹੈ, ਜਦਕਿ ਔਰਤ ਹਸਪਤਾਲ ਵਿੱਚ ਦਾਖਲ ਹੈ, ਜਿਸ ਦੇ ਮੱਦੇਨਜ਼ਰ ਬੱਚੇ ਨੂੰ ਪਰਿਵਾਰ ਭਲਾਈ ਵਿਭਾਗ ਦੇ ਸਪੁਰਦ ਕਰ ਦਿੱਤਾ ਗਿਆ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਮਹੀਨੇ ਟੈਕਸਸ ਸੂਬੇ ਵਿੱਚ ਇੱਕ ਭਾਰਤੀ ਮੋਟਲ ਮੈਨੇਜਰ ਦਾ ਤੇਜ਼ਧਾਰ ਹਥਿਆਰਾਂ ਨਾਲ ਸਿਰ ਵੱਢ ਦਿੱਤਾ ਗਿਆ ਸੀ। ਮੁੱਢਲੇ ਤੌਰ ਤੇ ਮਾਮਲਾ ਵਾਸ਼ਿੰਗ ਮਸ਼ੀਨ ਨਾਲ ਸੰਬੰਧਿਤ ਦੱਸਿਆ ਗਿਆ, ਪਰ ਬਾਅਦ ਵਿੱਚ ਇਹ ਵੀ ਪਤਾ ਲੱਗਾ ਕਿ ਭਾਰਤੀ ਮੈਨੇਜਰ ਵੱਲੋਂ ਉਸ ਕਿਰਤੀ ਨੂੰ ਗੁਲਾਮ ਬਣਾ ਕੇ ਰੱਖਿਆ ਗਿਆ ਸੀ।
Bureau report, Hamdard T V. ਆਓ ਹੁਣ ਚੱਲਦੇ ਹਾਂ ਆਸਟ੍ਰੇਲੀਆ ਵਿੱਚ ਭੀੜ-ਭਾੜ ਵਾਲੀ ਸੜਕ ਤੇ ਚੱਲੀਆਂ ਗੋਲੀਆਂ ਨਾਲ ਸੰਬੰਧਿਤ ਅਹਿਮ ਖਬਰ ਵੱਲ। ਆਸਟ੍ਰੇਲੀਆ ਵਿੱਚ ਸੱਠ ਸਾਲ ਦੇ ਇੱਕ ਬੰਦੂਕਧਾਰੀ ਨੇ ਸਿਡਨੀ ਦੀ ਭੀੜ-ਭਾੜ ਵਾਲੀ ਸੜਕ ਉੱਤੇ ਗੋਲੀਆਂ ਦਾ ਮੀਂਹ ਵਰਾਉਂਦਿਆਂ ਘੱਟੋ-ਘੱਟ ਵੀਹ ਜਣਿਆਂ ਨੂੰ ਜ਼ਖਮੀ ਕਰ ਦਿੱਤਾ। ਨਿਊ ਸਾਊਥ ਵੇਲਜ਼ ਪੁਲਿਸ ਨੇ ਦੱਸਿਆ ਕਿ ਐਤਵਾਰ ਦੇਰ ਸ਼ਾਮ ਸਿਡਨੀ ਦੇ ਇਨਰ ਵੈਸਟ ਇਲਾਕੇ ਵਿੱਚ ਇੱਕ ਬੰਦੂਕਧਾਰੀ ਨੇ ਆਮ ਲੋਕਾਂ ਅਤੇ ਪੁਲਿਸ ਦੀਆਂ ਗੱਡੀਆਂ ਤੇ ਤਕਰੀਬਨ ਸੌ ਗੋਲੀਆਂ ਚਲਾਈਆਂ। ਹਾਲਾਤ ਦੀ ਗੰਭੀਰਤਾ ਨੂੰ ਵੇਖਦਿਆਂ ਸਵੈਟ ਟੀਮਾਂ ਨੇ ਇਲਾਕਾ ਘੇਰ ਲਿਆ ਅਤੇ ਕਈ ਘੰਟੇ ਦੀ ਮੁਸ਼ੱਕਤ ਮਗਰੋਂ ਸੋਮਵਾਰ ਸਵੇਰੇ ਬੰਦੂਕਧਾਰੀ ਨੂੰ ਗ੍ਰਿਫਤਾਰ ਕੀਤਾ ਜਾ ਸਕਿਆ। ਗ੍ਰਿਫਤਾਰੀ ਦੌਰਾਨ ਸ਼ੱਕੀ ਨੇ ਖੁਦ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ, ਜਿਸ ਮਗਰੋਂ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਬੰਦੂਕਧਾਰੀ ਵਿਰੁੱਧ ਕੋਈ ਦੋਸ਼ ਆਇਦ ਨਹੀਂ ਕੀਤਾ ਗਿਆ ਅਤੇ ਉਸ ਦੀ ਪਛਾਣ ਵੀ ਜਨਤਕ ਨਹੀਂ ਕੀਤੀ ਜਾ ਰਹੀ। ਵਾਰਦਾਤ ਦੌਰਾਨ ਸੜਕ ਦੇ ਨੇੜੇ-ਤੇੜੇ ਮੌਜੂਦ ਲੋਕਾਂ ਵਿੱਚੋਂ ਇੱਕ ਜੋ ਆਜ਼ਾਰ ਨੇ ਦੱਸਿਆ ਕਿ ਮੁੱਢਲੇ ਤੌਰ ਤੇ ਇਉਂ ਲੱਗਿਆ ਕਿ ਪਟਾਕੇ ਚੱਲ ਰਹੇ ਨੇ ਜਾਂ ਕੋਈ ਸਿਰਫਿਰਾ ਲੋਕਾਂ ਦੀਆਂ ਗੱਡੀਆਂ ਤੇ ਰੋੜੇ ਮਾਰ ਰਿਹਾ ਹੈ। ਕਈ ਗੱਡੀਆਂ ਦੇ ਸ਼ੀਸ਼ੇ ਤਿੜਕ ਗਏ, ਪਰ ਉਹਨਾਂ ਨੂੰ ਸਮਝ ਨਾ ਆਈ ਕਿ ਆਖਰ ਕੀ ਹੋ ਰਿਹਾ ਹੈ। ਸਭ ਕੁਝ ਇੰਨੀ ਤੇਜ਼ੀ ਨਾਲ ਵਾਪਰਿਆ ਕਿ ਸੜਕ ਦੇ ਆਲੇ-ਦੁਆਲੇ ਮੌਜੂਦ ਲੋਕ ਆਪਣੀ ਜਾਨ ਬਚਾਉਣ ਲਈ ਦੌੜੇ। ਇਸੇ ਦੌਰਾਨ ਨਿਊ ਸਾਊਥ ਵੇਲਜ਼ ਦੇ ਪੁਲਿਸ ਕਮਿਸ਼ਨਰ ਮੈਲ ਲੈਨੀਅਨ ਨੇ ਗੋਲੀਬਾਰੀ ਦੀ ਵਾਰਦਾਤ ਨੂੰ ਬੇਹੱਦ ਗੰਭੀਰ ਅਤੇ ਡਰ ਪੈਦਾ ਕਰਨ ਵਾਲੀ ਕਰਾਰ ਦਿੱਤਾ। ਬੰਦੂਕਧਾਰੀ ਦੇ ਮਕਸਦ ਬਾਰੇ ਉਹਨਾਂ ਕੋਈ ਜ਼ਿਕਰ ਨਾ ਕੀਤਾ ਅਤੇ ਸਿਰਫ ਇੰਨਾ ਕਿਹਾ ਕਿ ਸ਼ੱਕੀ ਕਿਸੇ ਅੱਤਵਾਦੀ ਜਾਂ ਕ੍ਰਿਮੀਨਲ ਗੈਂਗ ਨਾਲ ਸੰਬੰਧਿਤ ਨਹੀਂ। ਮਾਮਲੇ ਦੀ ਪੜਤਾਲ ਚੱਲ ਰਹੀ ਹੈ ਅਤੇ ਸਮੇਂ ਦੇ ਨਾਲ-ਨਾਲ ਹੋਰ ਵੇਰਵੇ ਮੁਹੱਈਆ ਕਰਵਾ ਦਿੱਤੇ ਜਾਣਗੇ। ਇੱਥੇ ਦੱਸਣਾ ਬਣਦਾ ਹੈ ਕਿ ਆਸਟ੍ਰੇਲੀਆ ਦੇ ਟਾਪੂਨੁਮਾ ਸੂਬੇ ਤਸਮਾਨੀਆ ਵਿੱਚ ਉੱਨੀ ਸੌ ਛਿਆਨਵੇਂ ਵਿੱਚ ਇੱਕ ਬੰਦੂਕਧਾਰੀ ਵੱਲੋਂ ਪੈਂਤੀ ਜਣਿਆਂ ਦਾ ਕਤਲ ਕੀਤੇ ਜਾਣ ਮਗਰੋਂ ਸੈਮੀ ਆਟੋਮੈਟਿਕ ਹਥਿਆਰਾਂ ਤੇ ਮੁਕੰਮਲ ਪਾਬੰਦੀ ਲਾਗੂ ਕਰ ਦਿੱਤੀ ਗਈ। ਬੀਤੇ ਅਗਸਤ ਮਹੀਨੇ ਦੌਰਾਨ ਇੱਕ ਬੰਦੂਕਧਾਰੀ ਨੇ ਦੋ ਪੁਲਿਸ ਅਫਸਰਾਂ ਦਾ ਕਤਲ ਕਰ ਦਿੱਤਾ ਅਤੇ ਹੁਣ ਤੱਕ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਇਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਵਿੱਚ ਕੁਈਨਜ਼ਲੈਂਡ ਕਸਬੇ ਵਿੱਚ ਹੋਈ ਗੋਲੀਬਾਰੀ ਦੌਰਾਨ ਦੋ ਪੁਲਿਸ ਅਫਸਰਾਂ ਸਣੇ ਛੇ ਜਣੇ ਮਾਰੇ ਗਏ ਸਨ। Bureau report, Hamdard T V. ਅਗਲੀ ਖਬਰ canada ਦੀ ਬੱਸ ਵਿੱਚ ਛੁਰੇਬਾਜ਼ੀ ਦੇ ਮਾਮਲੇ ਤਹਿਤ ਗ੍ਰਿਫਤਾਰ ਪੰਜਾਬੀ ਨੌਜਵਾਨ ਨਾਲ ਸੰਬੰਧਿਤ ਹੈ। ਬਰੈਂਪਟਨ ਟ੍ਰਾਂਜ਼ਿਟ ਦੀ ਬੱਸ ਵਿੱਚ ਛੁਰੇਬਾਜ਼ੀ ਕਰਨ ਵਾਲਾ ਕਥਿਤ ਸ਼ੱਕੀ ਪੀਲ ਰੀਜਨਲ ਪੁਲਿਸ ਨੇ ਕਾਬੂ ਕਰ ਲਿਆ ਹੈ, ਜਿਸ ਦੀ ਪਛਾਣ ਇਕੱਤੀ ਸਾਲ ਦੇ ਹਰਪ੍ਰੀਤ ਸਿੰਘ ਵਜੋਂ ਕੀਤੀ ਗਈ ਹੈ। ਪੁਲਿਸ ਨੇ ਦੱਸਿਆ ਕਿ ਪਹਿਲੀ ਅਕਤੂਬਰ ਨੂੰ ਰਾਤ ਤਕਰੀਬਨ ਸਾਢੇ ਨੌ ਵਜੇ ਬ੍ਰੈਮਲੀ ਰੋਡ ਅਤੇ ਬੋਵੇਰ ਡਰਾਈਵ ਨੇੜਿਓਂ ਜਾ ਰਹੀ ਬਰੈਂਪਟਨ ਟ੍ਰਾਂਜ਼ਿਟ ਦੀ ਬੱਸ ਵਿੱਚ ਦੋ ਜਣਿਆਂ ਵਿਚਾਲੇ ਤਲਖ ਕਲਾਮੀ ਹੋ ਗਈ। ਮਾਮਲਾ ਹੋਰ ਭਖ ਗਿਆ ਅਤੇ ਸ਼ੱਕੀ ਘਸੁੰਨ ਮੁੱਕਿਆਂ ਤੇ ਉਤਰ ਆਇਆ। ਇਸ ਮਗਰੋਂ ਉਸਨੇ ਕਥਿਤ ਤੌਰ ਤੇ ਕਿਸੇ ਤੇਜ਼ਧਾਰ ਚੀਜ਼ ਨਾਲ ਹਮਲਾ ਕਰ ਦਿੱਤਾ, ਪਰ ਖੁਸ਼ਕਿਸਮਤੀ ਨਾਲ ਜ਼ਖਮ ਡੂੰਘੇ ਨਹੀਂ ਸਨ ਅਤੇ ਪੀੜਤ ਦੀ ਜਾਨ ਬਚ ਗਈ। ਪੁਲਿਸ ਮੁਤਾਬਕ ਸ਼ੱਕੀ ਅਤੇ ਪੀੜਤ ਇੱਕ ਦੂਜੇ ਨੂੰ ਜਾਣਦੇ ਨਹੀਂ ਸਨ ਅਤੇ ਵਾਰਦਾਤ ਮਗਰੋਂ ਸ਼ੱਕੀ ਪੈਦਲ ਹੀ ਫਰਾਰ ਹੋ ਗਿਆ।
ਪੀਲ ਰੀਜਨਲ ਪੁਲਿਸ ਨੇ ਮਾਮਲੇ ਦੀ ਡੂੰਘਾਈ ਨਾਲ ਤਫ਼ਤੀਸ਼ ਕਰਦਿਆਂ ਸ਼ੱਕੀ ਦੀ ਪਛਾਣ ਬਰੈਂਪਟਨ ਦੇ ਹਰਪ੍ਰੀਤ ਸਿੰਘ ਵਜੋਂ ਕੀਤੀ ਅਤੇ ਇਰਾਦਾ ਕਤਲ, ਗੰਭੀਰ ਸਰੀਰਕ ਨੁਕਸਾਨ ਪਹੁੰਚਾਉਣ ਦੇ ਇਰਾਦੇ ਨਾਲ ਹਮਲਾ, ਹਥਿਆਰ ਨਾਲ ਹਮਲਾ ਕਰਨ ਅਤੇ ਅਦਾਲਤੀ ਹੁਕਮਾਂ ਦੀ ਉਲੰਘਣਾ ਕਰਨ ਦੇ ਦੋਸ਼ ਆਇਦ ਕਰ ਦਿੱਤੇ। ਹਰਪ੍ਰੀਤ ਸਿੰਘ ਨੂੰ ਜ਼ਮਾਨਤ ਅਰਜ਼ੀ ਤੇ ਸੁਣਵਾਈ ਹੋਣ ਤੱਕ ਹਿਰਾਸਤ ਵਿੱਚ ਰੱਖਿਆ ਗਿਆ ਹੈ, ਜੋ ਪਹਿਲਾਂ ਵੀ ਕਿਸੇ ਮਾਮਲੇ ਵਿੱਚ ਜ਼ਮਾਨਤ ਤੇ ਰਿਹਾ ਹੋਇਆ ਸੀ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਨੌਂ ਸੌ ਪੰਜ ਚਾਰ ਸੌ ਤਰਵੰਜਾ ਤੇਤੀ ਗਿਆਰਾਂ ਐਕਸਟੈਂਸ਼ਨ ਇੱਕੀ ਤੇਤੀ ਤੇ ਸੰਪਰਕ ਕੀਤਾ ਜਾਵੇ। Bureau report, Hamdard T V. ਆਓ ਹੁਣ ਚੱਲਦੇ ਹਾਂ ਅਮਰੀਕਾ ਵਿੱਚ ਇੱਕ ਗੋਰੀ ਵੱਲੋਂ ਆਪਣੇ ਹੀ ਚਾਰ ਬੱਚਿਆਂ ਨੂੰ ਗੋਲੀ ਮਾਰਨ ਨਾਲ ਸੰਬੰਧਿਤ ਹੌਲਨਾਕ ਖਬਰ ਵੱਲ। ਅਮਰੀਕਾ ਵਿੱਚ ਇੱਕ ਕਲਯੁਗੀ ਮਾਂ ਨੇ ਆਪਣੇ ਹੀ ਚਾਰ ਬੱਚਿਆਂ ਨੂੰ ਗੋਲੀ ਮਾਰ ਦਿੱਤੀ, ਜਿਨ੍ਹਾਂ ਵਿੱਚੋਂ ਦੋ ਦਮ ਤੋੜ ਗਏ, ਜਦਕਿ ਦੋ ਨੂੰ ਨਾਜ਼ੁਕ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਟੈਕਸਸ ਦੀ ਬਰਾਜ਼ੋਰੀਆ ਕਾਉਂਟੀ ਦੇ ਸ਼ੈਰਿਫ ਬੋ ਸਟਾਲਮੈਨ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਕੱਤੀ ਸਾਲ ਦੀ ਮਾਂ ਵਿਰੁੱਧ ਪਹਿਲੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕੀਤੇ ਗਏ ਨੇ ਅਤੇ ਜ਼ਮਾਨਤ ਵਾਸਤੇ ਉਸ ਨੂੰ ਚੌਦਾਂ ਮਿਲੀਅਨ ਡਾਲਰ ਦੀ ਰਕਮ ਜਮ੍ਹਾਂ ਕਰਵਾਉਣੀ ਹੋਵੇਗੀ। ਇੱਥੇ ਦੱਸਣਾ ਬਣਦਾ ਹੈ ਕਿ ਗੋਲੀਬਾਰੀ ਦੌਰਾਨ ਜਾਨ ਗਵਾਉਣ ਵਾਲੇ ਬੱਚਿਆਂ ਦੀ ਉਮਰ ਤੇਰਾਂ ਅਤੇ ਚੌਦਾਂ ਸਾਲ ਸੀ, ਜਦਕਿ ਅੱਠ ਅਤੇ ਨੌਂ ਸਾਲ ਦੇ ਬੱਚਿਆਂ ਨੂੰ ਮੈਡੀਕਲ ਹੈਲੀਕਾਪਟਰ ਰਾਹੀਂ ਹਿਊਸਟਨ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸਟਾਲਮੈਨ ਮੁਤਾਬਕ ਮਾਂ ਨੇ ਨੌਂ ਇੱਕ ਇੱਕ ਤੇ ਕਾਲ ਕਰਕੇ ਗੋਲੀਕਾਂਡ ਦੀ ਖੁਦ ਹੀ ਇਤਲਾਹ ਦਿੱਤੀ ਅਤੇ ਮੌਕੇ ਤੇ ਪੁੱਜੇ ਅਫਸਰਾਂ ਨੇ ਹਥਿਆਰ ਬਰਾਮਦ ਕਰ ਲਿਆ। ਗੋਲੀਬਾਰੀ ਦੀ ਵਾਰਦਾਤ ਐਂਗਲਟਨ ਕਸਬੇ ਵਿੱਚ ਵਾਪਰੀ, ਜਿਸ ਦੀ ਆਬਾਦੀ ਤਕਰੀਬਨ ਵੀਹ ਹਜ਼ਾਰ ਹੈ ਅਤੇ ਇਹ ਹਿਊਸਟਨ ਤੋਂ ਪੰਤਾਲੀ ਮੀਲ ਦੀ ਦੂਰੀ ਤੇ ਸਥਿਤ ਹੈ। Bureau report, Hamdard T V.
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same.